ਲਓ ਜੀ, ਲਿਵੜ ਬਾਈਪਾਸ ਤੋਂ ਮੁੜ ਪਏ ਮਾਨਪੁਰ ਨੂੰ, ਗੁਜਰੀ ਘਾਟ ਵੱਲ ਨੂੰ। ਅੱਗ ਅੱਜ ਵੀ ਬਹੁਤ ਪੈਂਦੀ ਸੀ ਕੱਲ੍ਹ ਵਾਂਗੂ, ਤੇ ਪਰ ਟੈਂਪਰੇਚਰ 4 ਡਿਗਰੀ ਹੇਠਾਂ ਸੀ, ਇੱਥੇ 40 ਕੁ ਰਿਹਾ। ਕੱਲ੍ਹ ਉੱਥੇ 42 43 ਸੀ ਕਿਸ਼ਨਗੜ੍ਹ। ਤੇ ਜਾਣੀ ਬੁਰਾ ਹਾਲ ਇੱਕ ਹੀ ਜ਼ਿਆਦਾ ਕਰ ਰਹੀ ਹੈ ਗਰਮੀ। ਇੱਕ ਕੈਬਨ ਤਪਦੇ ਜ਼ਿਆਦਾ ਨੇ, ਇਸੇ ਕਰਕੇ ਗੱਡੀ ਏਸੀ ਆ ਇਹ। ਹੁਣ ਏਸੀ ਦੀ ਬੈਲਟ ਲਹਿੰਦੀ ਐ ਇਸ ਵਾਰ, ਬਸ ਕਰਵਾਇਆ ਹੀ ਨਹੀਂ ਗਿਆ ਕੰਮ। ਮੈਨੂੰ ਪਤਾ ਸੀ ਵੀ ਇਸ ਵਾਰ ਦੁਖੀ ਹੋਵਾਂਗੇ। ਆਹੀ ਮਹੀਨਾ ਡੇਢ ਮਹੀਨਾ ਹੁੰਦਾ, ਫਿਰ ਜੁਲਾਈ 'ਚ ਤਾਂ ਬਰਸਾਤਾਂ ਅਗਸਤ 'ਚ ਚੱਲ ਪੈਂਦੀਆਂ ਨੇ। ਆਹੀ ਜੂਨ ਵਾਲਾ ਮਹੀਨਾ ਜਿਹੜੇ ਦੋ ਤਿੰਨ ਗੇੜੇ ਲੱਗਣਗੇ, ਇਹਦੇ 'ਚ ਏਸੀ ਜ਼ਰੂਰੀ ਆ। ਲਓ ਜੀ ਮਿੱਤਰੋ ਪਿਆਰਿਓ, ਘਾਟ ਫੇਰ ਆ ਗਏ, ਗੁਜਰੀ ਘਾਟ, ਸਾਡਾ ਹਰਮਨ ਪਿਆਰਾ ਘਾਟ ਆ। ਮਹੀਨੇ 'ਚ ਦੋ ਵਾਰ ਇੱਧਰ ਨੂੰ, ਦੋ ਵਾਰ ਇੱਧਰ ਨੂੰ, ਸਾਡਾ ਪਿਆਰ ਹੀ ਹੋਇਆ ਹੈ ਇਸ ਘਾਟ ਨਾਲ।
ਹਾਂ, ਠੀਕ ਹੈ ਨਾ। ਦੋਨੇ ਖੂੰਜੇ, ਦੋਨੇ ਖੂੰਜੇ
ਘਾਟ 'ਚ ਆ ਕੇ ਨਾ ਆਹੋ ਹੋ ਹੋ ਆਹ ਵਿਊ, ਬੱਲਾ ਬੱਲਾ ਬੱਲਾ।
ਬਾਹਲੀ ਰੇਟ ਆ, ਚੌਥੇ ਗੇਅਰ ਤੋਂ ਲਾਉਣੀ ਪੈਂਦੀ ਆ।
ਸੱਚੀ ਯਾਰ, ਉਹ ਚਾਹੇ ਸਿੰਪਲ ਜਿਹਾ ਲੱਗਦਾ, ਪਰ ਗੱਡੀ ਜਦੋਂ ਜਾਂਦੀ ਆ ਨਾ, ਉਹਨੂੰ ਪਤਾ ਲੱਗਦਾ। ਤਾਂ ਦੇਖ ਲਓ ਮੂਹਰੇ ਵਾਲੀ ਗੱਡੀ ਦਾ ਕਿਵੇਂ ਢਾਟ ਪਿਆ ਹੋਇਆ।
ਆ ਚੌਥੇ ਗੇਅਰ ਤੇ 50 ਤੇ ਖੜ ਗਈ,
ਤੇ ਹਜੇ ਤਾਂ ਅਸੀਂ 3-4 ਕੁ ਟਨ 'ਚ ਹੀ ਆ, ਤੇ ਗੱਡੀ,
50 ਤੋਂ ਲੰਘ ਜਾਂਦੀ ਗਾਹਾਂ ਚੌਥੇ ਗੇਅਰ।
ਹਾਂ, ਗੱਡੀ ਇੱਥੋਂ ਕੰਟਰੋਲ ਕਰਕੇ ਲਿਜਾਣੀ ਪੈਂਦੀ ਆ। ਇੱਧਰਲਾ ਵਿਊ ਦਿਖਾਵਾਂ ਤੁਹਾਨੂੰ। ਲਗਰਜੀ ਹੋ ਗਈ ਤਾਂ ਨਿੱਕੇ ਫਿਰ ਦੱਸਣ ਨੂੰ ਨਹੀਂ ਬਚਦਾ ਬੰਦਾ ਵੀ ਮੈਂ ਲਗਰਜੀ ਕਰੀ ਆ।
ਕੰਮ ਆ
ਜਾਨੂੰ ਤਾਂ ਕੰਮ ਹੋ ਜਾਂਦਾ ਬੰਦੇ ਦਾ, ਪ੍ਰਮਾਤਮਾ ਕਰੇ ਨਾ ਕਿਸੇ ਨੂੰ। ਉਹ ਇੱਕ ਸਾਈਡ ਕਾਰਾਂ ਵਾਲਿਆਂ ਲਈ ਜਾਂ ਫਾਸਟ ਵਹੀਕਲ ਲਈ, ਇਹ ਤੇ ਜਿੰਨੀ ਚਾੜ੍ਹਨੀ ਔਖੀ ਆ, ਹਲੇ ਚਾੜ੍ਹਨ ਵਾਲੇ ਤੇ ਗੱਡੀ ਕੰਟਰੋਲ 'ਚ ਹੁੰਦੀ ਆ, ਕਿਉਂਕਿ ਗੱਡੀ ਦਾ ਜ਼ੋਰ ਲੱਗਦਾ, ਗੱਡੀ ਸਪੀਡ ਹੌਲੀ ਤੇ ਹੁੰਦੀ ਆ, ਗੱਡੀ ਰੁਕ ਜਾਂਦੀ ਆ, ਵੱਧ ਤੋਂ ਵੱਧ ਮੋਸ਼ਨ ਟੁੱਟ ਜੂ, ਦੁਬਾਰਾ ਚੱਕ ਲੂ ਬੰਦਾ। ਤੇ ਉਤਰਾਈ ਤੇ ਬਹੁਤ ਰਿਸਕੀ ਕੰਮ ਆ। ਉਤਰਾਈ ਤੇ ਬੰਦਾ ਜਦੋਂ ਮਾੜੀ ਜੀ ਨਜ਼ਰ ਹਟੀ, ਬਸ।
ਉਧਰੋਂ ਗੱਟਰਾਂ ਗੱਡੀ
ਹੋਰ ਇੱਥੇ ਕਾ ਕੇ ਤਕਰੀਬਨ ਆ ਬੈਂਡ ਪੈਂਦਾ ਮਾੜਾ ਜਿਹਾ, ਇੱਥੇ ਕੋਈ ਨਾ ਕੋਈ ਗੱਡੀ ਆ। ਪਹਿਲਾ ਚੱਕਰ ਆ ਵੀ ਮਤਲਬ ਸੁੱਖ ਸ਼ਾਂਤੀ ਕੁਛ ਨਹੀਂ ਦੇਖਿਆ ਆਪਾਂ ਤੇ ਨਹੀਂ ਇੱਥੇ ਇਹ ਘਾਟ ਦੇ ਵਿੱਚ ਕੁਛ ਨਾ ਕੁਛ ਮਾੜਾ ਦੇਖ ਹੀ ਜਾਂਦਾ।
ਆ ਬੋਰਡ ਲਾਇਆ ਹੋਇਆ, ਆ ਬੋਰਡ ਲਾਇਆ ਹੋਇਆ ਦੇਖੋ, ਆ ਗਿਆ ਕਾਹਦਾ ਬੋਰਡ ਲੱਗਾ।
ਵਾਹਿਗੁਰੂ ਕਰੇ ਐਦਾਂ ਹੀ। ਇੱਥੇ ਕਾ ਏਰੀਏ 'ਚ ਇੱਥੇ ਇੱਕ ਗੱਡੀ ਬਹੁਤ ਲਹਿੰਦੀ ਆ ਨਾਲੇ ਜੇ 'ਚ।
ਆਹੋ, ਅੱਗ ਲੱਗੀ ਹੋਈ ਆ ਇਹਦੇ ਗੱਡੀ ਨੂੰ, ਉਹ ਦੇਖੋ ਮਾਲ ਮੂਲ ਗੱਡੀ ਨੇ ਫਸ ਗਿਆ।
ਹਾਂ, ਇੱਕ ਵਾਰੀ ਇੱਥੇ 4-5 ਮੱਛੀਆਂ ਸੀ, ਉਹਦੀ ਵੀਡੀਓ ਬਣਾਈ ਹੋਈ ਆ, ਆਪਣੇ ਪੇਜ ਤੇ ਪਈ ਆ ਦਸੰਬਰ 'ਚ। ਆਹ ਪੈਪ ਉਲਟੀ ਦਿਸ਼ਾ 'ਚ ਨੂੰ ਜਾਂਦੇ ਦਿਖੇ ਆ, ਨਹੀਂ ਇਹ ਜ਼ਿਆਦਾਤਰ ਪੈਪ ਰਾਜਸਥਾਨ ਨੂੰ ਜਾਂ ਉੱਧਰ ਨੂੰ ਜਾਂਦੇ ਆਹ ਪੈਪ ਦਿਖਦੇ ਹੁੰਦੇ ਆ। ਤੇ ਮੈਂ ਜ਼ਿਆਦਾਤਰ ਇਹ ਪਾਈਪਾਂ ਵਾਲੀਆਂ ਗੱਡੀਆਂ ਬੁਰਹਾਨਪੁਰ ਇੱਛਾਪੁਰ ਬਾਰਡਰ ਤੋਂ ਐਂਟਰ ਹੁੰਦੀਆਂ ਨੇ, ਜਾਂ ਤਾਂ ਮਹਾਰਾਸ਼ਟਰ 'ਚ ਬਣਦੇ ਆ। ਇਹ ਪਹਿਲੀ ਵਾਰੀ ਦੇਖਿਆ ਵੀ ਮਹਾਰਾਸ਼ਟਰ ਵੱਲ ਨੂੰ ਜਾ ਰਹੇ ਆ ਇਹ ਪੈਪ।
ਹੋ ਸਕਦਾ ਹੋਰ ਕਿਤੇ ਵੀ ਬਣਦੇ ਹੋਣ।
ਲੋੜ ਪੈ ਗਈ
ਇਹ ਜਾਣੀ ਆਪਾਂ ਜਿੰਨੀ ਵਾਰੀ ਦੇਖਿਆ ਗੱਡੀ ਉਧਰੋਂ ਐਂਟਰ ਹੁੰਦੀ ਹੁੰਦੀ ਆ। ਆਹ ਦੇਖੋ ਵੀ ਉਹ ਕਿੰਨਾ ਘੈਂਟ ਆ,
ਲੋੜ ਪੈ ਗਈ ਹੁਣ ਉਹੀ ਜਾਂਦੇ ਨਾ ਤੇ ਭਰਦੇ ਆ।
ਬੜਾ ਘੈਂਟ ਵਿਊ ਆ ਇਹਦਾ ਵੀ। ਉਹ ਥੱਲੇ ਮੰਦਿਰ ਬਣਿਆ ਹੋਇਆ ਤੇ ਇੱਕ ਚਿਖਾ ਜਲਦੀ ਆ ਬਾਈ ਕਿਸੇ ਦੀ, ਸ਼ਮਸ਼ਾਨ ਘਾਟ ਬਣਿਆ। ਨਰਮਦਾ ਨਦੀ।
ਤੁਰਨਾ ਭੈਣ ਦੇ ਲੰਨ ਦੇਖ ਕਿਵੇਂ ਜਾਂਦੇ ਆ। ਪਰ ਮੂਹਰੋਂ ਕਿਹੜਾ ਕੋਈ ਚੀਜ਼ ਆਉਣੀ ਆ ਹਨਾ ਜੀ।
ਮੈਂ ਇੱਧਰ ਤਾਂ ਕੁਛ ਨਹੀਂ ਆਉਣਾ ਮੂਹਰਿਓਂ, ਬਟ ਫੇਰ ਵੀ ਕੁਛ ਹੋਇਆ ਹੋਊ ਜਿਹੜਾ ਜਾਮ ਲੱਗਿਆ। ਨਰਮਦਾ ਨਦੀ ਹਲਕਾ ਆਉਂਦੇ ਬਾਬੇ। ਕੱਲ ਨੂੰ ਹੈਗੀ ਐਮਪੀ ਚ ਇਲੈਕਸ਼ਨ ਤੇ ਅੱਜ ਬੜੀ ਸ਼ਾਂਤੀ ਜੀ ਆ, ਕਿਉਂਕਿ ਇੱਥੇ ਠੇਕੇ ਠੂਕੇ ਸਾਰੇ ਬੰਦ ਨੇ। ਲੋਕ ਫਿਰਦੇ ਆ ਇੱਕ ਦੂਜੇ 'ਚ ਟੱਕਰਾਂ ਮਾਰਦੇ। ਅਸੀਂ ਆ ਢਾਬੇ ਤੇ ਰੁਕੇ ਸੀ ਚਾਹ ਚੂ ਪੀਣ ਤੇ ਟਿੱਕਰੀ ਕੋਲੇ, ਇੱਥੇ ਇਹਦੇ ਮਿੰਨਤਾਂ ਕਰਦੇ ਫਿਰਦੇ ਆ ਵੀਰਾਂ ਨੂੰ ਦਾਰੂ ਨੂੰ। ਤੇ ਹੁਣੇ ਦੇਖ ਕੇ ਹਟੇ। ਉੱਥੇ ਲਾ ਦੇ,
ਇਹਦੇ ਨਾਲ ਬੈਗ ਵੜ
ਨਹੀਂ ਉਹ ਉੱਥੇ ਸਾਹਮਣੇ ਲਾ ਦੇ ਸਿੱਧੀ, ਉਹ ਮੰਦਰ ਦੇ ਨਾਲ, ਉਹ ਜਿੱਥੇ ਮੋਟਰਸਾਈਕਲ ਖੜਾ। ਲਓ ਜੀ ਮਿੱਤਰੋ, ਆ ਗਏ ਯਾਰਾਂ ਦੇ ਢਾਬੇ ਤੇ, ਜੰਮੂ ਕਠੂਆ ਢਾਬਾ ਬਾਈ ਰਾਜੀ ਉਹਨਾਂ ਦਾ ਢਾਬਾ। ਇੱਥੇ ਲਾ ਦੇ ਸਿੱਧੀ ਕਰਕੇ, ਉਧਰ ਨੂੰ ਕਰਕੇ। ਪਹੁੰਚ ਗਏ ਆ, ਮਿਲਾਉਂਦੇ ਆ ਤੁਹਾਨੂੰ ਬੰਦਿਆਂ ਨਾਲ। ਰਾਤ ਦੇ ਫਿਰ ਯਾਰਾਂ ਕੋਲੇ ਰੁਕ ਗਏ ਸੀ ਆਪਦੇ ਮਿੱਤਰਾਂ ਦੇ ਢਾਬੇ ਤੇ, ਤੇ ਹੁਣ ਤਿਆਰੀ ਆ, ਤੁਰਦੇ ਆ ਬਸ। 8 ਵੱਜਣ ਵਾਲੇ ਆ। ਜੰਮੂ ਕਠੂਏ ਵਾਲੇ ਯਾਰ ਆਪਣੇ ਫਿਰ ਗੱਡੀ ਨਹੀਂ ਲੰਘਾਉਂਦੇ ਆਪਾਂ ਪੱਕੇ ਢਾਬੇ ਤੋਂ। ਹੁਣ ਇੱਕੀ ਇੱਧਰ ਨੂੰ ਲੰਘੇ ਆ ਦੌਰ ਤੋਂ, ਨਿੱਕਾ ਬੜਿਆ ਥੱਲੇ। ਉੱਥੇ ਪਿੰਡੋਂ ਪੰਪ ਤੇ ਘੁੱਪੇ ਖੋਲੇ ਸੀ ਜਦੋਂ ਬੈਟਰੀਆਂ ਦੀ ਪ੍ਰੋਬਲਮ ਆ ਗਈ ਸੀ, ਓਕਣੀ ਤੁਰੇ ਆਉਨੇ ਆ। ਵੈਸੇ ਕਹਿੰਦਾ ਲੋਡ ਤਾਂ ਹੈ ਨਹੀਂ, ਮੈਂ ਕਿਹਾ ਯਾਰ ਨਾ ਰਿਸਕ ਲਈਏ ਵੀ ਘਾਟ 'ਚ ਤੁਰੇ ਜਾਂਦੇ ਆ, ਚਾਹੇ ਤੇਰੇ ਬ੍ਰੇਕ ਲੱਗੀ ਵੀ ਜਾਂਦੇ ਆ ਫਿਰ ਵੀ ਕਸ ਲਾ। ਬੜਿਆ ਥੱਲੇ। ਲਓ ਜੀ, ਰਾਜੀ ਹੁਣਾਂ ਦੇ ਢਾਬੇ ਤੋਂ ਚੱਲ ਪਏ ਸੀ ਤੇ ਜਲਵਾਨੀਆਂ ਪਹੁੰਚ ਗਏ ਆ। ਇੱਥੋਂ ਸਿੰਧਵਾ ਬਾਰਡਰ ਪਹਿਲੀ ਚੈੱਕ ਪੋਸਟ ਆਉਂਦੀ ਆ ਜਿਹੜੀ, ਉਹ ਰਹਿੰਦੀ ਆ ਕੋਈ ਤਕਰੀਬਨ 20 ਕੁ ਕਿਲੋਮੀਟਰ ਦੇ ਅਟੇ ਸੜੇ।
ਬਸ ਜਾਣੀ ਕਿ ਪਹਿਲਾਂ ਇਰਾਦਾ ਸੀਗਾ ਰਾਤ ਚੱਲਣ ਦਾ, ਹੁਣ ਅੱਜ ਸੰਡੇ ਸੀ, ਫਿਰ ਸੋਚਿਆ ਵੀ ਸਾਰੀ ਰਾਤ ਤਕਲੀਫ ਕੱਟਾਂਗੇ ਤੇ ਅੱਜ ਉੱਥੇ ਸਵੇਰ ਨੂੰ ਦਿਨ ਚੜ੍ਹਦੇ ਨੂੰ ਪਹੁੰਚ ਜਾਂਦੇ ਜਾਣੀ, ਕਿਉਂਕਿ ਸਾਡਾ ਟਾਰਗੇਟ ਇੱਥੋਂ 450 ਕਿਲੋਮੀਟਰ ਬਾਕੀ ਆ। ਤੇ ਫਿਰ ਅੱਜ ਗੱਡੀ ਲੈਣੀ ਤਾਂ ਹੈ ਨਹੀਂ ਸੀ। ਫਿਰ ਬਾਕੀ ਉਹਨਾਂ ਦਾ ਵੀ ਸੁਭਾਅ ਪਿਆਰ ਆ ਉਹਨਾਂ ਨਾਲ, ਜੰਮੂ ਕਠੂਏ ਵਾਲਿਆਂ ਨਾਲ, ਢਾਬੇ ਵਾਲਿਆਂ ਨਾਲ। ਉਹ ਕਹਿੰਦਾ ਯਾਰ ਵੀਰੇ ਰੁਕ ਜਾਓ, ਕੋਈ ਚੱਕਰ ਨਹੀਂ ਹੈਗਾ। ਤੇ ਫਿਰ ਰੁਕ ਗਏ ਉੱਥੇ। ਹੁਣ ਚੱਲੇ ਆ ਸਵੇਰੇ। ਆਹ ਰੋਡ ਬਈ ਇਹ ਵੀ ਨਜ਼ਾਰੇਦਾਰ ਆ ਪੂਰਾ, ਜਿਹੜਾ ਮੁੰਬਈ ਆਗਰਾ ਐਕਸਪ੍ਰੈਸ ਵੇ ਆ। ਇਹਦੇ ਤੇ ਕਿਤੇ ਕਿਤੇ ਲੋਕੇਸ਼ਨਾਂ ਤਾਂ ਜਾਣੀਆਂ ਬੜੀਆਂ ਮਨਮੋਹਕ ਲੋਕੇਸ਼ਨਾਂ ਆਉਂਦੀਆਂ। ਚੱਲੇ ਊਂਠਾਂ ਵਾਲੇ ਯਾਰ, ਡੈਨੀ ਵਾਲੀ ਟੋਪੀ ਲਈ ਜਾਂਦਾ। ਆਹ ਜ਼ਮੀਨ ਕਿਸੇ ਨੇ ਦੇਖ ਲਓ ਪਹਾੜੀ ਕੱਟ ਕੇ ਪੱਧਰੀ ਕਰੀ ਹੋਈ ਹੈ। ਥੋੜ੍ਹੀਆਂ ਜਿਹੀਆਂ ਵੈਸੇ ਉਪਜਾਊ ਨੇ। ਆ ਵੀ ਫਸਲ ਥੱਲੇ ਕੋਈ ਵੱਢੀ ਪਈ ਆ, ਹੁਣ ਅੰਦਾਜ਼ਾ ਨਹੀਂ ਲੱਗ ਰਿਹਾ ਵੀ ਕੋਈ ਚੀਜ਼ ਆ। ਹਾਂ, ਨਰਮਾ ਕਪਾਹ ਹੀ ਲੱਗਦਾ ਪੱਟ ਕੇ ਸਿੱਟਿਆ। ਆਹ ਜਿਹੜਾ ਕਿਸ਼ਨਗੜ੍ਹ 'ਚ ਗੰਦ ਸੀ ਮਿੱਤਰੋ, ਇਹ ਰੋਡ ਟੁੱਟੀ ਹੋਈ ਸੀ ਜਿਹੜੀ, ਇਹ ਨਿਕਲ ਗਿਆ ਤਕਰੀਬਨ ਸਾਰਾ ਹੀ, ਸੀਮੈਂਟਡ ਰੋਡ ਬਣ ਗਈ ਆ। ਇੱਥੇ ਫਿਰ ਆਏ ਆ ਵੀ ਸਾਰੀ ਮਾਰਕੀਟ ਇਹ ਮਾਰਬਲ ਵਾਲੀ ਆ, ਵੱਡੇ ਵੱਡੇ ਪੱਥਰ ਆਉਂਦੇ ਆ, ਅਣਤੋਲਿਆ ਹੀ ਵਜਨ ਹੁੰਦਾ, ਟਨਾਂ ਦੇ ਟਨ। ਤੇ ਉਹਦੇ ਕਰਕੇ ਇੱਥੇ ਆਮ ਸੜਕ ਕੱਟਦੀ ਨਹੀਂ ਸੀ। ਮੈਨੂੰ 2-2.5 ਸਾਲ ਹੋ ਗਏ ਲੰਘਦੇ ਨੂੰ, ਕਈ ਵਾਰੀ ਬਣੀ ਜਾਂਦੀ ਆ, ਟੁੱਟੀ ਜਾਂਦੀ, ਬਣੀ ਜਾਂਦੀ, ਟੁੱਟੀ ਜਾਂਦੀ। ਹੁਣ ਇਹਨਾਂ ਨੇ ਆਹ ਬੰਬ ਵਾਲੀਆਂ ਸੜਕਾਂ ਬਣਾ ਲਈਆਂ। ਬੰਬ ਵਾਲੀਆਂ ਸੜਕਾਂ ਪਤਾ ਆਪਣੇ ਕਿਹਨੇ ਬਣਾਈਆਂ ਸੀ? ਬਾਦਲ ਸਾਹਿਬ ਨੇ, ਕਿ ਚਾਹੇ ਬੰਬ ਸੱਟ ਦਿਓ, ਕਹਿੰਦਾ ਸੜਕ ਨਹੀਂ ਟੁੱਟਦੀ। ਉਹ ਸੜਕ ਆ ਇਹ ਸੀਮੈਂਟਡ ਸੜਕ। ਹੁਣ ਇੱਥੇ ਕਿਸ਼ਨਗੜ੍ਹ 'ਚ ਬਣ ਗਈਆਂ ਜੀ ਬੰਬ ਵਾਲੀਆਂ ਸੜਕਾਂ, ਹੁਣ ਨਹੀਂ ਇਹ ਦਬਦੀਆਂ ਮੇਰੇ ਹਿਸਾਬ ਨਾਲ। ਮਾਮੇ ਦੇ ਢਾਬੇ ਤੋਂ 102 ਕਿਲੋਮੀਟਰ ਕੱਢ ਕੇ ਤੇ ਮੂਹਰੇ ਆ ਜਾਂਦਾ ਫਿਰ ਇਹ ਜੈਪੁਰ ਜੋਧਪੁਰ ਹਾਈਵੇ। ਇਹਦੇ ਤੇ ਹੁਣ ਚੜ੍ਹ ਜਾਂਗੇ, ਆ ਗਏ ਆ ਬਰਾਬਰ। ਤੇ ਇਹ ਤੋਂ ਫਿਰ 5-7 ਕਿਲੋਮੀਟਰ ਅੱਗੇ ਜਾ ਕੇ ਉੱਥੇ ਇਹ ਦੁਕਾਨਾਂ ਆਉਂਦੀਆਂ ਨੇ ਟਰੱਕਾਂ ਦੀ ਡੈਕੋਰੇਸ਼ਨ, ਲਾਈਟਾਂ ਵਗੈਰਾ ਉੱਥੇ ਸਾਰੇ ਮਿਲ ਜਾਂਦੇ ਆ, ਗਰੀਸ ਵਾਲੇ, ਰਕਾਬਾਂ ਕੱਸਣ ਵਾਲੇ, ਫਿਲਟਰ ਸਾਫ਼ ਕਰਨ ਵਾਲੇ, ਗੱਡੀ 'ਚ ਕੋਈ ਸਮਾਨ ਲਵਾਉਣਾ। ਉੱਥੋਂ ਫਿਰ ਆਪਾਂ ਰੋਡ ਫੜਨਾ ਜੀ ਜਿਹੜਾ ਹੈਗਾ ਮਊ ਗਾਉਂ ਵਾਲਾ।
ਚਤੌੜਗੜ੍ਹ ਹੋ ਕੇ ਜਾਂਦਾ NH 79। ਜਾਣੀ ਹੁਣ ਆਪਾਂ ਚੜ੍ਹੇ ਇੱਥੇ ਜੈਪੁਰ ਜੋਧਪੁਰ ਹਾਈਵੇ ਦੇ ਉੱਤੇ ਤੇ ਮਾਮੇ ਦੇ ਢਾਬੇ ਤੋਂ 102 ਕਿਲੋਮੀਟਰ ਆਏ ਆ। ਜਾਣੀ ਮਾਮੇ ਦਾ ਢਾਬਾ ਪੈਂਦਾ ਆਪਾਂ ਨੂੰ ਲੁਧਿਆਣੇ ਤੋਂ ਚੱਲ ਕੇ ਤਕਰੀਬਨ 525 ਕਿਲੋਮੀਟਰ। ਜਾਣੀ ਇੱਥੇ ਤੱਕ ਆਉਂਦਿਆਂ ਨੂੰ ਗੱਡੀ 600 ਕਿਲੋਮੀਟਰ ਕ੍ਰੋਸ ਕਰ ਜਾਂਦੀ ਹੈ। ਉਹ ਡਿਪੈਂਡ ਕਰਦਾ ਵੀ ਆਪਾਂ ਹਿਸਾਰ ਵੱਲ ਦੀ ਆਏ ਆ ਤਾਂ 600 ਤੋਂ ਕੁਛ ਥੱਲੇ ਰਹਿ ਜਾਂਦੀ ਆ। ਅਗਰ ਆਪਾਂ ਹਨੂੰਮਾਨਗੜ੍ਹ ਹੋ ਕੇ ਆਉਂਦੇ ਆ ਤੇ 625 ਚਲੀ ਜਾਂਦੀ ਹੈ ਗੱਡੀ। ਆ ਹੁਣ ਜੈਪੁਰ ਜੋਧਪੁਰ ਵਾਲਾ ਰੋਡ ਛੱਡ ਕੇ ਆਪਾਂ ਹੁਣ ਘੁੰਮ ਕੇ ਚੜਾਂਗੇ NH 79 ਤੇ। ਮਤਲਬ ਇਹਦਾ ਆਪਾਂ ਇਹਦੇ ਤੇ ਸਫ਼ਰ ਕਰਦੇ ਹਾਂ ਜੈਪੁਰ ਜੋਧਪੁਰ ਹਾਈਵੇ ਤੇ ਸਿਰਫ 5 ਤੋਂ 7 ਕਿਲੋਮੀਟਰ। ਆ ਹੁਣ ਘੁੰਮ ਗਏ ਨਾਲ ਦੀ ਨਾਲ ਤੇ ਇੱਧਰ ਆ ਦੂਜਾ ਰੋਡ ਫੜ ਲੈਣਾ ਹੁਣ ਆਪਾਂ, ਜਿਹੜਾ ਚਤੌੜਗੜ੍ਹ ਵਾਲਾ, ਰਤਲਾਮ, ਨੀਮਚ, ਮਊ, ਇਹ ਅੱਗੇ ਜਾਂਦਾ ਮੇਰਾ ਖਿਆਲ ਅੱਗੇ ਇਹ ਭੁਸਾਵਲ ਤੱਕ ਜਾਂਦਾ ਰੋਡ। 100 ਕਿਲੋਮੀਟਰ ਦਾ ਰੋਡ ਹੋਊ ਮੇਰੇ ਹਿਸਾਬ ਨਾਲ।
ਲਓ ਜੀ, ਚੜ੍ਹ ਗਏ ਕਿਸ਼ਨਗੜ੍ਹ ਮੇਨ ਰੋਡ ਦੇ ਉੱਤੇ, ਨੀਮਚ ਮਊ ਵਾਲੇ ਰੋਡ ਦੇ ਉੱਤੇ, ਤੇ ਲਾਈਟਾਂ ਲੱਗ ਚੱਲੀਆਂ ਸੀ। ਅਸੀਂ ਫਿਰ ਕਰ ਲਿਆ ਸ਼ੀਸ਼ਾ ਸ਼ੂਸ਼ਾ ਸਾਫ਼ ਕਰਮਾਂ ਵਾਲੀ ਦਾ, ਲਾਈਟਾਂ ਲੂਟਾਂ ਲਾ ਕਰ ਲਈਆਂ ਸਾਫ਼, ਕਿਉਂਕਿ ਮੂਹਰੇ ਰਾਤ ਲੱਗਣੀ। ਲਓ ਵੀ ਮਿੱਤਰੋ, ਬੰਦਨਵਾੜੇ ਪਹੁੰਚ ਗਏ ਸੀ। ਢਾਬਾ ਦੇਖਦੇ ਸੀ ਪੰਜਾਬੀ ਪਰ ਰਾਜਸਥਾਨੀ ਦੇ ਰੋਗੇ। ਰੋਟੀ ਇਹਦੀ ਵੀ ਵਧੀਆ ਸੀ। ਦੇਸੀ ਘਿਓ ਨੂੰ ਕਿਹਾ ਪਤੰਦਰ ਦਾ ਡੋਲ ਹੀ ਗਿਆ, ਦਾਲ ਸਬਜ਼ੀਆਂ 'ਚ ਤਰਿਆ ਹੀ ਫਿਰਦਾ ਸੀ ਦੇਸੀ ਘਿਓ। ਬਈ ਰੋਟੀ ਇਹਦੀ ਵੀ ਸਿਰਾ ਹੀ ਸੀ।
ਲਓ ਜੀ, 3 ਵਜੇ ਰਾਤ ਦੇ ਸੁਬਾਹ ਦੇ ਤੇ ਅਸੀਂ ਉਹ ਲੋਕੇਸ਼ਨ ਮੈਂ ਸਿੱਧੀ ਨੀਮਚ ਵਾਲੀ ਲਾ ਬੈਠੇ ਆ। ਛੋਟੀ ਸਾਦਰੀ ਹੋ ਕੇ ਜਾਣਾ ਸੀ, ਟੱਪ ਕੇ ਗਾਂਹ ਨੂੰ ਤੇ ਟੋਲ ਵੀ ਲੰਘ ਗਏ ਸੀ ਨਿੰਬੇੜੇ ਵਾਲਾ। ਫਿਰ ਗਾਂਹ RTO ਖੜਾ ਸੀ, ਉਹ ਤੋਂ ਪੁੱਛ ਕੇ ਆਹ ਇੱਕ ਸਿੰਗਲ ਜਿਹਾ ਰਾਹ ਦੱਸਿਆ ਉਹਨਾਂ ਨੇ। ਪਹਿਲੀ ਵਾਰੀ ਲੰਘ ਰਹੇ ਆ, ਹੈ ਤਾਂ ਰਾਹ ਸੁੰਨਾ ਹੀ ਆ। ਜੱਦੇ 7-8 ਕਿਲੋਮੀਟਰ ਆਏ ਆ, ਟੱਕਰਿਆ ਤਾਂ ਨਹੀਂ ਹੈਗਾ ਕੋਈ, ਪਰ ਗੱਡੀ ਤੁਰੀ ਜਾਂਦੀ ਆ, ਬਾਕੀ ਰੱਬ ਰਾਖਾ। ਲਓ ਜੀ ਮਿੱਤਰੋ, ਤੜਕੇ 4 ਵਜੇ ਹੁਣ ਉੱਥੇ ਲਾਈਟਾਂ ਛੱਡੀ ਮੜੀ, ਕਹਿੰਦੇ ਸ਼ਾਦੀ ਹੁੰਦੀ ਆ, ਰਸਤੇ 'ਚੋਂ ਮੋੜਤਾ। ਅਸੀਂ ਵੀ ਵੈਸੇ ਗਲਤ ਸੀ, ਪਿੰਡਾਂ ਵਾਲੇ ਰਾਹ ਜਾਣਾ ਨਹੀਂ ਚਾਹੀਦਾ ਰਾਤ ਬਰਾਤੇ, ਪਰ ਹੁਣ ਕੀ ਕਰਦੇ, ਟਾਈਮ ਬਚਾਉਣ ਦੇ ਮਾਰੇ ਗਏ ਸੀ ਵੀ ਚੱਲ ਛੋਟੀ ਸਾਦਰੀ ਹੋ ਕੇ ਲੰਘ ਜਾਂਗੇ। ਚਲੋ ਰੱਬ ਜਾਣੇ, ਫੇਰ ਵਾਪਸ ਮੋੜ ਤੇ ਆ ਜਾਣੇ 8-10 ਕਿਲੋਮੀਟਰ, 5-7 ਜੋ ਆਏ ਆ, ਫੇਰ ਰੋਡ ਤੇ ਚੜਾਂਗੇ। ਹੁਣ ਵੱਜ ਗਏ ਆ ਮਿੱਤਰੋ 4:15 ਤੇ ਆ ਬੜੇ ਨੀਮਚ ਵਾਲੇ ਲਟੇਰਿਆਂ ਕੋਲੇ ਲਾਈਨਾਂ ਲੱਗੀਆਂ ਨੇ, ਵੈਸੇ ਅੱਧੀਆਂ ਬੰਦ ਕਰੀਆਂ ਇਹਨਾਂ ਨੇ, ਇਹ ਬਸ ਖੱਜਲ ਕਰਨ ਨੂੰ ਹੀ ਆ ਲੋਕਾਂ ਨੂੰ। ਦੋ ਲਾਈਨਾਂ ਹੀ ਚੱਲਦੀਆਂ ਨੇ, ਇਹ ਤੋਂ ਪਿੱਛੇ ਹੀ ਲਾ ਲਈ ਫੇਰ ਇਹ ਧੱਕਾ, ਕਿਉਂਕਿ ਲੋਕਲ ਆ। ਲਓ ਜੀ, ਖੜੇ ਖੜਿਆਂ ਨੂੰ ਪੂਰਾ 1 ਘੰਟਾ ਹੋ ਗਿਆ। 4:15 ਦੇ ਖੜੇ ਆ ਤੇ 5:15 ਹੋ ਗਏ। ਹੁਣ ਮਾੜਾ ਜਿਹਾ ਲਵੇ ਨੂੰ ਆਏ ਆ ਕੰਡੇ ਦੇ, ਦੇਖੋ ਕੀ ਬਣਦਾ। ਬਸ ਇੱਧਰ ਉਹ ਲੋਕੇਸ਼ਨ ਲਾਉਣੀ ਭੁੱਲ ਗਿਆ, ਮੈਂ ਸੌਂ ਗਿਆ ਸੀ ਤੇ ਇਹਨੂੰ ਭੁਲੇਖਾ ਪੈ ਗਿਆ, ਗਾਂਹ ਲੰਘਿਆ। ਨਹੀਂ ਛੋਟੀ ਸਾਦਰੀ ਬਲਦੀ ਤਾਂ ਹੁਣ ਨੂੰ ਅਸੀਂ ਮੰਦਸੌਰ ਜਾ ਪਹੁੰਚਣਾ ਸੀ। ਆਓ ਜੀ ਮਿੱਤਰੋ ਪਿਆਰਿਓ, ਟਾਈਮ ਹੋ ਗਿਆ 6:45 ਦਾ ਸਵੇਰ ਦਾ, ਤੇ ਨੀਮਚ ਆਪਾਂ ਕਰਤਾ ਕ੍ਰੋਸ, ਮੰਦਸੌਰ ਵਾਲੇ ਰੋਡ ਤੇ ਆ। ਹਲੇ ਵਿਚਾਲੇ ਆਊਗਾ ਮਲਹਾਰਗੜ੍ਹ ਤੇ ਪਿਪਲੀਆ ਮੰਡੀ। ਬਾਕੀ ਸਵੇਰੇ ਠੰਡੇ ਠੰਡੇ ਲਾਲਚ ਹੁੰਦਾ, ਕਿਉਂਕਿ ਰਾਤ ਨੂੰ ਵੀ ਮੌਸਮ ਠੰਡਾ ਹੁੰਦਾ, ਚੱਲ ਸਵੇਰੇ ਐਂ ਲਾਲਚ ਹੁੰਦਾ ਵੀ 10-11 ਵਜੇ ਤੱਕ ਹੁਣ ਹੋਰ ਖਿੱਚ ਲਈਏ, ਫੇਰ ਦਿਨੇ ਦੇਖਾਂਗੇ। ਸ਼ਾਇਦ ਇੱਧਰ ਤਾਂ ਮੈਨੂੰ ਠੰਡਾ ਹੀ ਲੱਗਦਾ ਮੌਸਮ। ਕੱਲ੍ਹ ਰਾਜਸਥਾਨ 'ਚ ਟੈਂਪਰੇਚਰ ਕਿਸ਼ਨਗੜ੍ਹ ਕੋਲੇ 43 44 ਦੇ ਲਗਭਗ ਸੀ, ਅੱਗ ਪੈਂਦੀ ਸੀ ਜਮਾਂ ਅੱਗ। ਅੱਜ MP 'ਚ ਥੋੜ੍ਹੀ ਜਿਹੀ ਠੰਡੀ ਹਵਾ ਵਗ ਰਹੀ ਹੈ ਹਾਲੇ ਤੱਕ ਤਾਂ, ਬਾਕੀ ਲੱਗ ਜਾਂਦਾ ਪਤਾ 2 ਘੰਟਿਆਂ ਨੂੰ। ਮੰਦਸੌਰ ਰਹਿ ਗਿਆ ਜੀ 37 ਕਿਲੋਮੀਟਰ, ਜਾਣੀ ਕੁੱਲ ਮਿਲਾ ਕੇ ਮੰਨ ਕੇ ਚੱਲੀਏ 0.75 ਘੰਟੇ ਦੀ ਮਾਰ ਆ। ਇਹ ਤਾਂ ਕਰਮਾਂ ਵਾਲੀ, ਜੇ ਮੌਸਮ ਠੰਡਾ ਠੰਡਾ ਹੋਵੇ ਤਾਂ ਜਾਂਦੀ ਆ ਵੜਦੀ ਖਾਂਦੀ ਬਾਟ ਨੂੰ। ਬਾਕੀ ਗੱਲ ਕੀਤੀ ਝੂਠ ਹੋ ਜਾਂਦੀ ਆ, ਦੇਖ ਲਓ 8 ਦੀ ਐਵਰੇਜ ਤੇ ਖੜੀ। ਐਂ ਇਹ ਥੋੜ੍ਹਾ ਜਿਹਾ ਮਤਲਬ ਕੁਛ ਕੁ ਪਲੱਸ ਪੁਆਇੰਟ ਵੀ ਨੇ ਇਹਨਾਂ ਦੇ ਗੱਡੀਆਂ ਦੇ। ਆਇਸ਼ਰ ਦੀ ਵੀ ਦੱਸਦੇ ਆ ਸੋਹਣੀ ਐਵਰੇਜ ਆਪਣੇ ਵਾਲੀ, ਜਾਣੀ ਇਹ ਅੰਡਰਲੋਡ ਤਾਂ ਫਿਰ ਕਮਾਲ ਕਰ ਦਿੰਦੀ ਆ, ਓਵਰਲੋਡ ਤੇ ਥੱਲੇ ਆ ਜਾਂਦੀ ਆ।
ਸਾਡਾ ਬਾਬਾ ਬਾਪੂ ਕਹਿੰਦੇ ਇਹਨੂੰ, ਸੁਨਾਮ ਵਾਲਿਆਂ ਦਾ ਢਾਬਾ, ਤੇ ਲਾਤੀ ਆ ਇੱਥੇ। ਹੁਣ ਰੋਟੀ ਪਾਣੀ ਖਾਣਾ ਸੀ, ਨਿੱਕਾ ਸੁੱਤਾ ਪਿਆ। ਨਿਕਲ ਚੱਲਦੇ ਆ ਹੋਰ ਬਾਈ 50 ਕਿਲੋਮੀਟਰ ਕੱਢ ਲੈਂਦੇ ਆ, ਗਾਂਹ ਖਾ ਲਾਂਗੇ ਜਾ ਕੇ, ਫਿਰ ਬਦਨਾਵਰ ਜਾ ਕੇ ਖਾਧੀ ਜਾਊ ਹੁਣ ਤਾਂ। ਆ ਜਾ ਆ ਜਾ, ਤੇਰੇ ਗਰੀਸ ਦੇ ਪੈਸੇ ਦੇ ਮੈਂ। ਆ ਜਾ, ਮੈਂ ਦੁਕਾਨ ਤੇ ਦੇਖ ਕੇ ਆਇਆ। ਜ਼ਿਮੀਂਦਾਰਾ ਢਾਬੇ ਤੇ ਰੁਕ ਗਏ। ਇੰਨਾ ਹਟਿਆ ਮੈਂ ਤਾਂ, ਦੂਜਾ ਜਵਾਨ ਨਹਾਉਂਦਾ। ਰੋਟੀ ਦਾ ਕਰੀਏ ਆਰਡਰ ਚੱਲ ਕੇ।